ਕੀ ਗੱਲ, ਇੰਨੀ ਉਦਾਸ ਕਿਉਂ ਏ? ਸਾਬਰ ਕੋਟੀ ਦੇ ਗਾਣੇ ਸੁਣਦੀ ਏ, ਇੰਨੀ ਨਾਰਾਜ਼, ਇੰਨੀ ਨਾਰਾਜ਼ ਕਿਉਂ ਏ? ਓਏ ਹੋਏ ਹੋਏ ਹੋਏ, ਕੀ ਗੱਲ ਏ ਚੰਦਰੀਏ?
ਅੱਜ ਲੁੱਟਦੇ ਆ ਕਿਸੇ ਦਾ ਘਰ।
ਹਾਂ ਤੰਬੂ, ਅੱਜ ਮਾਰਦੇ ਆ ਕਿਸੇ ਪਾਸੇ ਡਾਕਾ ਹੈ।
ਅੱਜ ਕੋਈ ਬੀਬੀ ਚੰਗੀ ਜੀ ਟੱਕਰ ਗਈ ਨਾ।
ਤੇ ਫੇਰ ਡਾਕਾ ਮਾਰਦੇ ਆ।
ਹਾਂ, ਹੋਰ ਬੱਚਾ ਠੀਕ ਠਾਕ ਆਏ?
ਠੀਕ ਆ, ਠੀਕ ਆ, ਠੀਕ ਆ ਬਾਬਾ।
ਹੋਰ ਬਣਾ ਦਈਏ ਸੁਰਮਾ ਸਰਮਾ।
ਹਾਂ ਬੱਚਾ ਬੜਾ ਘੈਂਟ ਏ, ਘੈਂਟ ਏ। ਆ ਕਰ ਦੇਖ ਤੰਬੂਆ, ਬੋਲ ਮਾਰ।
ਇਹਨਾਂ ਦਾ ਬੂਹਾ ਖੁੱਲਾ, ਚੁੱਪ ਕਰਕੇ ਅੰਦਰ ਵੜ ਚੱਲ, ਆ ਜਾ।
ਚੱਲ ਜਾਂਦੀ ਹੈ ਤੰਬੂਆ, ਆ ਜਾ, ਘਰੇ ਕੋਈ ਨਹੀਂ ਹੈਗਾ। ਆਓ ਲੱਖ ਨਰੰਜਨ, ਬੀਬਾ ਘਰੀਂ ਐ ਕੋਈ?
ਤੋੜ ਦਈਏ ਦੁੱਖ ਤੇਰੇ ਸਾਰੇ, ਕਿਤੇ ਮਿਲ ਜਾ ਮੋਮਬੱਤੀ ਵਰਗੀਏ।
ਓਏ ਤੰਬੂਆ, ਆਪਾਂ ਡਾਕਾ ਮਾਰਨਾ ਹੈ, ਚੁੱਪ ਚਾਪ ਕਰਕੇ ਕੰਮ ਕਰ ਲਈਏ ਆਪਦਾ।
ਅੱਜ ਪਲਾਨ ਬੀ ਵਰਤਣਾ, ਪਲਾਨ ਬੀ।
ਜੇ ਲੈਣ ਵਰਤਾਂਗੇ ਅੱਜ, ਭੈਣ ਦੇਣ ਜਾਂ ਭੁੱਖੇ ਮਰੀ ਜਾਂਦੇ ਆ। ਦੇਖਦੇ ਆ ਫਿਰ ਭੁੱਖੇ ਮਰਦੇ। ਓਏ ਬਲਾ ਰਹਿਣ ਦੇ ਤੂੰ, ਰਹਿਣ ਦੇ ਤੂੰ।
ਉਹ ਕਈ ਵਾਰੀ ਜੰਦਰਾ ਜੁੰਦਰਾ ਤੋੜਨਾ ਪੈ ਜਾਂਦਾ ਬੈਣ ਦੇ ਨਕੜਿਆ, ਮਾਰਾਂ ਡਾਂਗ ਤੇਰੇ ਸਿਰ 'ਚ।
ਕੁਛ ਨਹੀਂ ਤੋੜਨਾ ਪੈਂਦਾ। ਉਹ ਬੀਬਾ ਕਰੀਏ ਭਾਈ ਕੋਈ?
ਓ ਬੀਬੀ ਲੱਖ ਨਰੰਜਨ।
ਗਾਹੀਂ ਦੇਖਦੇ ਆ ਤੰਬੂਆ ਵੜ ਕੇ ਕੋਈ।
ਓਏ ਗਾਹਾਂ ਨਾ ਵੜ ਬੈਣ ਦੇ ਨਕੜਿਆ।
ਉਹ ਹੈ ਭਾਈ ਕਰੇ ਕੋਈ ਬੀਬਾ?
ਬੀਬੀ, ਓਏ ਹੋਏ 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 ਹੋਏ, ਬੜੇ ਦੁੱਖਾਂ ਦੀ ਮਾਰੀ ਏ।
ਬੀਬਾ
ਕੀ ਗੱਲ, ਇੰਨੀ ਉਦਾਸ ਕਿਉਂ ਏ?
ਬੋਲ
ਸਾਬਰ ਕੋਟੀ ਦੇ ਗਾਣੇ ਸੁਣਦੀ ਏ, ਇੰਨੀ ਨਾਰਾਜ਼, ਇੰਨੀ ਨਾਰਾਜ਼ ਕਿਉਂ ਏ?
ਭਾਈ
ਓਏ ਹੋਏ ਹੋਏ ਹੋਏ, ਕੀ ਗੱਲ ਏ ਚੰਦਰੀਏ?
ਰਹਿਣ ਦੇ ਤੰਬੂਆ, ਕਰ ਜਾ ਬੀਬਾ।
ਓ ਭੈਣ ਦੇ ਨਕੜਿਆ, ਤੇਰੀ ਮਾਸੀ ਦੀ ਕੁੜੀ, ਜਦੋਂ ਮੈਂ ਹਾਲ ਪੁੱਛਣ ਡਿਆ ਤੇਰੀ ਮਾਸੀ ਨੂੰ, ਅੱਗੇ ਕਹਿੰਦੇ ਖੜ ਜਾ ਖੜ ਜਾ ਖੜ ਜਾ, ਮੈਨੂੰ ਤਾਂ ਪੁੱਛ ਲੈਣ ਦੇ।
ਉਹ ਪਹਿਲਾਂ ਹੀ ਬਹੁਤ ਉਦਾਸ ਏ, ਤੂੰ ਉਹਨੂੰ ਭੱਜ ਭੱਜ ਕੇ ਡਰਾ ਡਰਾ ਕੇ ਬਹਿਣ ਦੇਣੀ ਜਾਂ ਹੋਰ ਉਹਨੂੰ ਤੜਫਾਈ ਜਾਂਦਾ ਹੈ।
ਕੀ ਗੱਲ ਏ, ਇੰਨੇ ਕਿਉਂ ਉਦਾਸ ਜੇ?
ਬਾਬਾ ਜੀ, ਮੈਨੂੰ ਤਾਂ ਬਹੁਤ ਦੁੱਖ ਨੇ ਜੀ।
ਹਾਏ, ਕਿਹੜੇ ਕਿਹੜੇ ਦੁੱਖ ਨੇ, ਇੱਕ ਵਾਰੀ ਦੱਸ ਦੇ, ਸਾਰੇ ਹੀ ਤੋੜ ਦਿਆਂਗੇ।
ਉਹ ਤੰਬੂਆ ਰਹਿਣ ਦੇ, ਤੰਬੂਆ ਰਹਿਣ ਦੇ, ਤੰਬੂਆ ਰਹਿਣ ਦੇ।
ਮੈਨੂੰ ਭੈਣ ਦੇ ਨਕੜਿਆ ਤੇਰੇ ਤੇ ਬੜਾ ਗੁੱਸਾ ਚੜੀ ਜਾਂਦਾ ਈ। ਜਦੋਂ ਮੈਂ ਉਹਨੂੰ ਕੋਈ ਵੀ ਗੱਲ ਪੁੱਛ ਲੈਣਾ, ਤੂੰ ਵਿੱਚ ਆਪਦਾ gear, clutch, brake, hand brake ਫਸਾ ਹੀ ਦੇਣੀ ਹੈ ਕੋਈ ਨਾ ਕੋਈ।
ਹੂੰ।
ਜਦੋਂ ਮੈਂ ਉਹਨੂੰ ਪੁੱਛਣ ਡਿਆ ਤੈਨੂੰ ਕੀ ਦੁੱਖ ਹੈ, ਕੀ ਦੁੱਖ ਹੈ, ਤੇ ਤੂੰ ਵਿੱਚ ਆਪਦਾ ਨੋ ਛੱਡਿਆ ਕਰ ਕਲੱਚ। ਓਏ ਚੁੱਪ ਕਰ ਜਾ ਇੱਕ ਮਿੰਟ। ਹਾਂ ਸੱਚ, ਉਸ ਚੈਪਟਰ ਤੇ ਆ ਜਾਈਏ। ਕੀ ਦੁੱਖ ਹੈ ਤੈਨੂੰ, ਇੱਕ ਵਾਰੀ ਦੱਸ ਦੇ ਚੰਦਰੀਏ, ਤੇਰੀਆਂ ਅੱਖਾਂ 'ਚ, ਅੱਖਾਂ 'ਚ।
ਬਹੁਤ ਦੁੱਖ ਨੇ ਬਾਬਾ ਜੀ। ਕਿੱਥੋਂ ਆਏ ਹੋ ਤੁਸੀਂ ਬਾਬਾ ਜੀ?
ਅਸੀਂ ਉੱਥੋਂ ਆਏ ਆ ਜਿੱਥੋਂ ਕੋਈ ਨਹੀਂ ਆਉਂਦਾ, ਉਹ ਬਾਰਡਰ ਤੋਂ ਆਇਆ ਮੈਂ, ਜਲਾਲਾਬਾਦ ਵਾਲੇ। ਪਹਿਲਾਂ ਚ ਵਿੱਚ ਵੜ ਜਾ ਇਹਦੇ, ਇਹਦੇ ਵਿੱਚ ਵੜ ਜਾ।
ਹਾਏ ਤੰਬੂਆ ਹਾਏ, ਤੰਬੂਆ ਹਾਏ ਹੋਈ ਪਈ, ਹਾਏ ਨਿਕਲੀ ਜਾਂਦੀ ਏ ਮੇਰੀ ਤਾਂ।
ਵੇਖੀ ਜਾਣਾ, ਵੇਖੀ ਜਾਣਾ। ਗੱਲ ਸੁਣ,
ਬੀਬਾ ਦੇ ਦੁੱਖ ਮੇਰੇ ਤੋਂ ਨਾ ਸੁਣੇ ਨਹੀਂ ਜਾਂਦੇ।
ਘੁੱਟ ਪਾਣੀ ਦੀ ਪੀ।
ਅਸੀਂ ਆਏ ਜਲਾਲਾਬਾਦ ਤੋਂ, ਜ਼ਿਲ੍ਹਾ ਸਾਡਾ ਫਾਜ਼ਿਲਕਾ ਹੈ।
ਹਾਂਜੀ। ਠੀਕ ਹੈ ਜੀ।
ਜਲਾਲਾਬਾਦ ਤੋਂ ਮੈਂ ਚੜਿਆ ਬੱਸੇ, ਆ ਗਿਆ ਮੁਕਤਸਰ ਸਾਹਿਬ। ਮੁਕਤਸਰ ਸਾਹਿਬ ਤੋਂ ਫੇਰ ਚੜਿਆ ਬੱਸੇ, ਮੈਂ ਆ ਗਿਆ ਬਠਿੰਡੇ। ਬਠਿੰਡੇ ਤੋਂ ਫੇਰ ਚੜਿਆ ਬੱਸੇ, ਮੈਂ ਆ ਗਿਆ ਤੁਹਾਡੇ ਕੋਲ।
ਹਾਏ ਹਾਏ ਹਾਏ।
ਤੇ ਤੇਰਾ ਘਰ ਵਾਲਾ ਕਿੱਥੇ ਹੈ?
ਉਹ ਤਾਂ ਬਾਹਰ ਗਿਆ ਹੋਇਆ ਜੀ ਕਿਤੇ, ਇੱਥੇ ਧੱਕੇ ਨਹੀਂ, ਇੱਥੇ ਖੇਤ ਧੱਕੇ ਖਾਂਦਾ ਹੋਣਾ, ਨਸ਼ੇ ਕਰਦਾ ਉਹ।
ਬਾਹਰ ਕੈਨੇਡਾ, ਅਮਰੀਕਾ?
ਹਾਏ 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 ਹਾਏ,
ਘਰ ਵਾਲੀ ਤੋਂ ਦੁਖੀ ਹੈ।
ਐਡੀ ਸੋਹਣੀ ਸੁਨੱਖੀ ਕੁੜੀ ਤੇ ਘਰ ਵਾਲਾ ਨਸ਼ੇ ਕਰਦਾ ਤੇ ਕਿਵੇਂ ਜ਼ਿੰਦਗੀ ਬਰਬਾਦ ਕਰ ਦਿੱਤੀ ਧੀ ਦੇ ਲੱਕੜ ਨੇ।
ਓਏ ਹੋਏ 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 ਹੋਏ, ਭੈਣ ਦੇ ਨਕੜੇ ਨੇ ਐਡੀ ਸੋਹਣੀ ਦਾ ਸਾਰਾ ਰੂਪ ਰੋਲ ਦਿੱਤਾ ਹੈ।
ਹਾਏ ਹਾਏ।
ਮੇਰਾ ਵਿਆਹ ਤੇਰੇ ਨਾਲ ਹੋਇਆ।
ਓਏ
ਕੀ ਕਿਹਾ?
ਸੌਰੀ, ਜ਼ਬਾਨ ਤਿਲਕ ਜਾਂਦੀ।
ਆ ਹਾਂ, ਤਿਲਕ ਜਾਂਦੀ ਹੈ ਤੰਬੂਆ। ਕਿੰਨੀ ਸੋਹਣੀ ਕੂੰਜ ਵਰਗੀ ਕੁੜੀ ਡੋਬ ਦਿੱਤੀ ਨਸ਼ੇੜੀ ਦੇ ਗਲ ਲੱਗ ਕੇ।
ਕਿਆ ਜ਼ੁਲਫਾਂ, ਓਏ ਹੋਏ ਹੋਏ ਹੋਏ।
ਓਏ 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 ਓਏ, ਜਜ਼ਬਾਤਾਂ ਤੇ ਕਾਬੂ ਰੱਖਿਆ ਕਰ ਤੰਬੂਆ, ਜਜ਼ਬਾਤਾਂ ਤੇ ਕਾਬੂ ਰੱਖਿਆ ਕਰ।
ਚੱਲ ਮੈਨੂੰ
ਉਹ ਬਹਿਣ ਦੇ ਨਗੜਿਆ ਜਜ਼ਬਾਤ ਬਹਿਣ ਹੀ ਆਉਣਗੇ, ਏਡੀ ਸੋਹਣੀ ਅੱਗੇ ਬੈਠੀ, ਜਜ਼ਬਾਤ ਤਿਲਕ ਤਿਲਕ ਕੇ ਤਿਲਕ ਤਿਲਕ ਕੇ ਬਾਹਰ ਨੂੰ ਜਾਂਦੇ ਨੇ।
ਨਹੀਂ, ਗੱਲ ਤਾਂ ਸੁਣ, ਕੀ ਦੁੱਖ ਹੈ ਫਿਰ ਦੱਸ ਮੂੰਹੋਂ ਬੋਲ ਕੇ।
ਹਾਂਜੀ। ਬਈ ਐ ਬਾਬਾ ਜੀ ਨਸ਼ੇ ਕਰਦਾ ਹੈ, ਕੰਮ ਕੋਈ ਕਰਦਾ ਨਹੀਂ ਹੈਗਾ।
ਉਹ ਨਸ਼ੇੜੀ ਏ, ਨਸ਼ੇੜੀ ਏ।
ਜਦੋਂ ਤੈਨੂੰ ਬਹਿਣ ਤੇ ਨਗੜਿਆ ਇੱਕ ਵਾਰੀ ਕਿਹਾ, ਮੈਂ ਤੇਰੀ ਮਾਸੀ ਨੂੰ ਪੁੱਛਣ ਡਿਆ ਤੇ ਤੂੰ ਵਿੱਚ ਨਸ਼ੇੜੀ ਐ ਨਸ਼ੇੜੀ ਐ, ਵਿੱਚ ਵੜ ਜਾ ਇਹਦੇ। ਚੁੱਪ ਕਰ 2 ਮਿੰਟ, ਜ਼ਬਾਨ ਨੂੰ ਜਿੰਦਰਾ।
ਆਇਓ ਉਸੇ ਚੈਪਟਰ ਤੇ। ਨਸ਼ੇੜੀ ਹੈ?
ਹਾਂਜੀ।
ਕਿੰਨੇ ਕ ਨਸ਼ੇ ਕਰਦਾ?
ਬਹੁਤ ਨਸ਼ੇ ਕਰਦਾ, ਕੋਈ ਨਸ਼ਾ ਨਹੀਂ ਛੱਡਦਾ।
ਕੂਲਿਪ ਲਾਉਂਦਾ?
ਲਾਉਂਦਾ ਹੈ।
ਉਤਲੇ ਬੰਨੇ ਚ ਲਾਉਂਦਾ, ਥੱਲੜਲੇ ਬੰਨੇ ਚ ਲਾਉਂਦਾ?
ਨਾ ਮੈਂ ਉਹਦੇ ਮੂੰਹ 'ਚ ਲਾ ਕੇ ਆਉਂਦੀ ਹਾਂ, ਤੁਸੀਂ ਵੀ ਹੱਦ ਕਰਦੇ ਹੋ।
ਉਹ ਹੀ ਗੁੱਸਾ ਕਰਦੀ ਹੈ ਚੰਦਰੀ। ਪੈਗ ਪੁੱਗ ਵੀ ਲਾਉਂਦਾ?
ਸਾਰਾ ਕੁਝ, ਕੁਝ ਨਹੀਂ ਛੱਡਦਾ।
ਪੋਸਟ ਵੀ ਖਾਂਦਾ?
ਸਾਰਾ ਕੁਝ ਬਾਬਾ ਜੀ, ਸਾਰੇ ਵਿੱਚ ਹੀ ਆ ਗਿਆ ਉਸੇ ਦੇ।
ਨਹੀਂ, ਕੱਲੀ ਕੱਲੀ ਗੱਲ ਦੱਸ, ਮੈਂ ਤੇਰੀ ਲਿਪਸ ਮੂਵਮੈਂਟ ਵੇਖਦਾ, ਕਿੱਡਾ ਸੋਹਣਾ ਕਹਿੰਦੀ ਏ, ਸਾਰਾ ਕੁਝ ਖਾਂਦਾ, ਸਾਰਾ ਕੁਝ ਖਾਂਦਾ, ਸਾਰਾ ਕੁਝ ਖਾਂਦਾ।
ਹਾਏ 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 ਤੰਬੂਆ, ਹਾਏ ਤੰਬੂਆ, ਮਾਰੇ ਗਏ, ਪੱਟੇ ਗਏ ਤੰਬੂਆ।
ਚੁੱਪ। ਅੱਛਾ, ਤੇਰੇ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ?
ਸਾਲ ਹੋ ਗਿਆ ਜੀ।
ਆਏ ਹਾਏ ਹਾਏ, ਲੋੜਾ ਪੈ ਗਿਆ ਓਏ ਸਾਲ ਚਾਰ।
ਬੱਚਾ ਕੋਈ ਨਹੀਂ ਬੀਬਾ ਹਜੇ ਹੈਗਾ?
ਨਹੀਂ, ਹਾਲੇ ਕੋਈ ਨਹੀਂ ਹੈਗਾ।
ਤੇ ਕਮਾਲ ਹੋਈ ਪਈ ਏ ਬੀਬਾ, ਫਿਰ ਤਾਂ ਪੰਜਾਬ ਦਾ ਬੇੜਾ ਹੀ ਗਰਕ ਕਰਤਾ ਨਸ਼ੇ ਵਾਲਿਆਂ ਨੇ।
ਓਏ ਕਲਯੁਗ ਆ ਗਿਆ।
ਤੇਰੇ ਵਰਗੀਆਂ ਸੋਹਣੀਆਂ ਸੁਨੱਖੀਆਂ ਕੁੜੀਆਂ ਬਸ ਐਂ ਤੁਰੀਆਂ ਫਿਰਦੀਆਂ ਨੇ, ਨਸ਼ੇੜੀਆਂ ਨੇ ਨਾ ਭੱਠਾ ਬਿਠਾਤਾ ਪੰਜਾਬ ਦਾ। ਐਡੇ ਐਡੇ ਚੋਬਰ ਤੰਬੂਆ, ਬਸ ਤੂੰ ਆਪਣੇ ਵਾਲੀ ਪਸਮ ਦੇਣੀ ਪੈਣੀ ਆ ਤੰਬੂਆ ਉਹਨੂੰ, ਇਹਨੂੰ ਦੇ ਕੇ ਜਾਵਾਂਗੇ ਵੀ ਤੂੰ ਉਹਨੂੰ ਪਵਾ ਦਿਆ ਕਰ ਬਸ।
ਚੁੱਪ ਬਣ ਜਾਣਾ, ਚੁੱਪ ਕਰ ਜਾ। ਜੇ ਅਸੀਂ ਤੈਨੂੰ ਕੋਈ ਦੇ ਦਈਏ ਜਾਦੂ ਮੰਤਰ ਤੇ ਤੇਰਾ ਘਰ ਵਾਲਾ ਨਸ਼ੇ ਛੱਡ ਜਾਵੇ, ਫਿਰ ਮੰਨੇ ਬਾਬਿਆਂ ਨੂੰ?
ਮੰਨ ਲਾਂਗੇ ਜੀ, ਨਸ਼ੇ ਛੁਡਾ ਦੋ ਉਹਦੇ।
ਅੱਖ 'ਚ ਅੱਖ ਪਾ ਕੇ ਨਹੀਂ ਗੱਲ ਕਰਦੀ, ਅੱਖ 'ਚ ਅੱਖ ਤਾਂ ਪਾ ਲੈ, ਨੀ ਸੁਰਮਾ ਕੱਢ ਕੇ ਸਾਨੂੰ, ਸੁਰਮਾ ਕੱਢ ਕੇ ਸਾਨੂੰ ਅੱਖ 'ਚ ਵਸਾ ਲੈ।
ਨਾ, ਇਹੀ ਤੇ ਕਮੀ ਏ, ਇਹੀ ਤੇ ਕਮੀ ਏ। ਹਾਏ ਹਾਏ, ਆ ਲੈ।
ਬਸ ਕੀ ਕਰੀਏ ਤੰਬੂਆ, ਦੇ ਦੇ ਪਬੂਤੀ ਦੇ ਦੇ, ਕਰ ਲਈਏ ਕੰਮ ਜਲਦੀ, ਕੋਈ ਆ ਜਾਵੇਗਾ ਫਿਰ।
ਅੱਛਾ ਫਿਰ ਤੁਸੀਂ ਘਰ 'ਚ ਇਕੱਲੇ ਹੀ ਜੇ?
ਹਾਂਜੀ, ਇਕੱਲੇ ਆ ਘਰੇ।
ਜਮਾਂ ਹੀ ਇਕੱਲੇ?
ਹਾਂਜੀ।
ਸੱਸ ਸਹੁਰਾ ਤੇਰਾ ਕੀ ਕਰਦਾ?
ਸੱਸ ਮੇਰੀ ਗਈ ਹੋਈ ਆ।
ਕਿੱਥੇ, ਰੱਬ ਕੋਲ?
ਨਹੀਂ ਜੀ, ਉੱਧਰ ਕੁੜੀਆਂ ਕੋਲ ਗਈ ਹੋਈ ਆ।
ਅੱਛਾ,
ਸਮਾਈਲ ਤੇਰੀ ਬਹੁਤ ਵਧੀਆ ਹੈ, ਮਤਲਬ ਗਿਆਸ ਤੰਬੂਆ, ਉਹ ਪਬੂਤੀ ਦੇ ਦੇ ਬਸ ਤੂੰ।
ਸਹੁਰਾ ਤੇਰਾ ਕਿੱਥੇ ਹੈ?
ਸਹੁਰਾ ਮੇਰਾ ਹੈ ਨਹੀਂ।
ਖਤਮ।
ਹਾਂਜੀ।
ਖਤਮ ਇਹ ਕਹਾਣੀ।
ਹੁਣ ਤੂੰ ਇਹ ਦੱਸ ਵੀ ਤੇਰੇ ਇਹੋ ਜਿਹੀ ਪਪੂਤੀ ਤੇਰੇ ਪ੍ਰਸਾਦ ਬਣਾ ਕੇ ਦੇ ਦੇਣ, ਤੂੰ ਅੰਦਰ ਬਹਿ ਕੇ ਖਾਣਾ, ਕੱਲੀ
ਠੀਕ।
ਹੁਣੀ ਖਾਣਾ,
ਹੁਣੇ ਹੀ ਖਾਣਾ। ਜਦੋਂ ਤੂੰ ਅੰਦਰ ਖਾਏਂਗੀ, ਮੈਂ ਬਾਹਰੋਂ ਝੁਰਲੂ ਮੁਰਲੂ ਮਾਰ ਦੇਣਾ ਤੇਰੇ ਤੇ।
ਠੀਕ ਹੈ ਬਾਬਾ ਜੀ।
ਤੇਰਾ ਘਰ ਵਾਲਾ 15 ਦਿਨਾਂ ਦੇ ਵਿੱਚ ਵਿੱਚ ਨਸ਼ੇ ਛੱਡ ਕੇ ਐਨ ਜੌਨ ਸਿਨਾ ਵਰਗੀ ਬੋਡੀ ਬਣਾ ਲੇਗਾ, ਜਿੰਮ ਲੱਗ ਜਾਏਗਾ, ਐਡਾ ਐਡਾ ਡੌਲਾ 75 75 ਕਿਲੋ ਦਾ।
ਹਾਂ ਜੀ।
ਹਾਂ,
ਠੀਕ ਹੈ ਬਾਬਾ ਜੀ, ਦੇ ਦਿਓ।
ਕੀ ਦੇ ਦਈਏ?
ਬਬੂਤੀ ਜੋ ਵੀ ਦਓਗੇ, ਕਹਿ ਰਹੇ ਹੋ ਖਾਣ ਨੂੰ, ਵੀ ਘਰ ਦੇ ਦੁੱਖ ਦੂਰ ਕਰੋ, ਨਸ਼ਿਆਂ ਤੋਂ
ਦਿਓ ਤੰਬੂ ਜੀ ਦਿਓ, ਉਹ ਚੇਲਿਆ
ਹਾਏ ਹਾਏ ਹਾਏ,
ਛੁਡਾ ਲਓ।
ਦੇ ਦੇ, ਵੈਣ ਨਹੀਂ ਲੱਗੇ।
ਆ ਬਾਂਹ ਤੇ ਕਿਹਦਾ ਨਾਂ ਲਿਖਾਈ ਫਿਰਦੀ ਐ?
ਓਏ ਸੱਜਣਾ ਦਾ ਉਹ ਮੇਰਾ ਕਹਿਣ ਦਾ ਮਤਲਬ ਉਹ ਇਹ ਵੀ ਕੋਈ ਗੱਲ ਨਹੀਂ ਹੋਣਾ, ਕੋਈ ਪੁਰਾਣਾ ਪਾਪੀ ਤੂੰ ਉਹ ਕੰਮ ਕਰ ਲੈ, ਕੋਈ ਆ ਜਾਣਾ ਇੰਨੀ ਟਾਈਮ ਦੇ ਨਹੀਂ ਪਿਆ, ਇੰਨੇ ਕੋਈ ਆ ਜਾਊਗਾ, ਤੂੰ ਕੰਮ ਕਰ ਲੈ, ਹੁਣ ਕੱਲੀ ਏ ਘਰੇ।
ਖੜ ਜਾ, 2 ਮਿੰਟ ਫੀਲਿੰਗ ਤਾਂ ਲੈ ਲੈਣ ਦੇ।
ਫੀਲਿੰਗ ਦੇ ਚੱਕਰ ਦੇ ਵਿੱਚ ਭੁੱਖਾ ਮਾਰੇਗਾ ਤੂੰ ਨਾਲੇ ਕੈਮਰੇ ਦੀ।
ਗੱਲ ਸੁਣ ਤੈਨੂੰ,
ਹਾਂਜੀ।
ਏਦਾਂ ਨਾ ਦੇਖ। ਲੈ ਹੁਣ ਮੈਂ ਤੈਨੂੰ ਦੇਣਾ ਇੱਕ ਪਬੂਤੀ,
ਉਹ ਦੇ ਦੇ ਤੰਬੂਆ, ਉਹ ਪਬੂਤੀ ਦੇ ਦੇ ਬਸ, ਨਾਲ ਦੀ ਨਾਲ ਬੇਹੋਸ਼ ਹੋ ਜਾਵੇ, ਬਸ ਦੇ ਦੇ।
ਪਲੈਨ ਪੀ ਵਰਤ ਦੇ ਲਈ।
ਹਾਂ ਹਾਂ ਬਸ ਬਸ ਹਾਂ।
ਲੈ ਕੁੜੀਏ, ਲੈ ਪਹਿਲਾਂ ਮੇਰਾ ਨਾਂ ਕਹਿ, ਸੋਹਣਿਆ ਜੋਗੀਆ ਕਹਿ ਦੇ।
ਦੇ ਦਿਓ ਬਾਬਾ ਜੀ। ਸੋਹਣਿਆ ਜੋਗੀਆ।
ਆਏ ਹਾਏ ਹਾਏ, ਤੇਰਾ ਮੱਥਾ ਨਾਰਕਲੀ। ਹੱਕ ਹੱਥ ਕਰ, ਅੰਦਰ ਬਹਿ ਕੇ ਬੈੱਡ ਤੇ ਖਾ ਲੈ।
ਠੀਕ ਹੈ।
ਅਸੀਂ ਤਾਂ ਹੁਣ ਚੱਲੇ ਹਾਂ, ਅਸੀਂ ਇੱਥੇ ਬਹਿ ਕੇ ਕੀ ਕਰਨਾ?
ਠੀਕ।
ਅੰਦਰ ਬਹਿ ਕੇ ਖਾ ਲੈ, ਬਸ ਬੇੜੇ ਪਾਰ ਹੋ ਜਾਣੇ ਤੇਰੇ।
ਠੀਕ ਹੈ ਬਾਬਾ ਜੀ।
ਜਦੋਂ ਦੁਬਾਰੇ ਸੰਤ ਆਏ ਉਦੋਂ ਤੇਰੀ ਲੈ ਕੇ ਜਾਣੀ ਹੈ ਦਕਸ਼ਣਾ ਤੇਰੇ ਤੋਂ, ਠੀਕ ਹੈ?
ਦਰਸ਼ਨਾਂ ਲੈ ਜਾਣੀ
ਠੀਕ ਹੈ ਬਾਬਾ ਜੀ।
ਹਾਂ, ਆ ਲੈ ਆਸ਼ੀਰਵਾਦ ਦੇ ਦੀਏ ਜਾਂਦੀ ਜਾਂਦੀ ਇਹਨੂੰ ਹੋ ਜਾ ਥੋੜਾ ਜਿਹਾ, ਇਹਨੂੰ ਹੋ ਜਾ।
ਹੈ, ਦਰਸ਼ਨਾਂ ਲੈ ਜਾਣੀ ਹੈ।
ਆਏ ਹਾਏ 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 ਹਾਏ, ਆ ਜਾ, ਲੈ ਲੈ ਬਸ ਅੰਦਰ ਚੱਲ।
ਚੱਲ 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 ਚੱਲ, ਸ਼ਾਬਾ ਸ਼ਾਬਾ, ਅਸੀਂ ਤਾਂ ਚੱਲੇ ਆਂ।
ਚੱਲ ਫਿਰ ਚੱਲੀਏ, ਚੱਲੀਏ ਚੱਲੀਏ ਤੰਬੂਆ, ਚੱਲ ਓਏ ਤੰਬੂਆ ਚੱਲੀਏ, ਆ ਜਾ। ਤੰਬੂਆ ਮੈਨੂੰ ਲੱਗਦੀ ਏ ਤੰਬੂਆ ਨੂੰ ਰਹਿ ਲੈਣ ਦੀ 2-4 ਮਿੰਟ ਖੜ ਜਾ, ਬਸ ਫਿਰ ਕੰਮ ਬਣ ਜੂ।
ਇੱਥੇ ਚੱਲ।
ਆਪਾਂ ਇੱਥੇ ਹੀ ਖੜਦੇ ਆ, ਤੂੰ ਇੱਧਰ ਉੱਧਰ ਨਿਗਾਹ ਰੱਖ ਵੀ ਕੋਈ ਦੇਖਦਾ ਤਾਂ ਨਹੀਂ ਆਪਾਂ ਨੂੰ।
ਹਾਂ।
ਏਡੇ ਚੰਗੇ ਆ ਵਿਚਾਰੇ, ਕੁਛ ਲੈ ਕੇ ਵੀ ਨਹੀਂ ਗਏ, ਖਾ ਕੇ ਦੇਖ ਲਵਾਂ। ਨਸ਼ੇ ਨੁਸ਼ੇ ਛੱਡ ਦੇਵੇਗਾ। ਇੱਥੇ ਇੰਨਾ ਕੀਤਾ, ਉੱਥੇ ਇੰਨਾ ਕੁ ਵੀ ਕਰਕੇ ਦੇਖ ਲਾਂ। ਸਿਰ ਕਿਉਂ ਭਾਰਾ ਭਾਰਾ ਹੋਈ ਜਾਂਦਾ ਮੇਰਾ?
ਤੰਬੂਆ ਦੇਖਦੇ ਆ ਜਾ ਕੇ, ਮੈਨੂੰ ਲੱਗਦਾ ਕੰਮ ਹੋ ਗਿਆ ਹੋਣਾ।
ਓਏ ਖੜ ਜਾ ਭੈਣ ਦਿਆ ਨਕੜਿਆ, 5 ਮਿੰਟ ਖੜ ਜਾ, ਹਜੇ ਚੰਗੀ ਤਰ੍ਹਾਂ ਬੇਹੋਸ਼ ਹੋ ਲੈਣ ਦੇ।
ਉਹ ਤੇਰੇ ਉਸਤਾਦ ਦੀ ਬਣਾਈ ਹੋਈ ਦਵਾਈ ਏ ਤੰਬੂਆ, ਤੈਨੂੰ ਪਤਾ ਹੈ ਪਿੱਛੇ ਕਿੱਡੇ ਕਿੱਡੇ ਕਾਂਡ ਕਰੇ ਨੇ।
ਇਹ ਤਾਂ ਤੇਰੀ ਗੱਲ ਠੀਕ ਹੈ।
ਤੂੰ ਆ ਦੇਖ, ਤੂੰ ਆ ਜਾ, ਤੂੰ ਦੇਖ ਤਾਂ ਸਹੀ ਕਿਰਾਂ ਤਾਂ ਲੱਗ ਗਈ।
ਬਸ ਅੱਜ ਪਲਾਨ ਜਿਹੜਾ ਵੀ ਵਰਤਿਆ ਨਾ, ਇਹ ਸਿਰੇ ਚੜ ਜਾਵੇ ਨਜ਼ਾਰਾ ਹੀ।
ਬਸ ਦੇਖਦੇ ਆ, ਮੈਨੂੰ ਤਾਂ ਲੱਗਦਾ ਕੰਮ ਹੋ ਗਿਆ ਹੋਣਾ ਏ। ਹੋ ਗਿਆ ਤੰਬੂਆ, ਹੋ ਗਿਆ ਕੰਮ ਤੰਬੂਆ।
ਹੋ ਗਿਆ ਕੰਮ, ਹੋ ਗਿਆ, ਹੋ ਗਿਆ।
ਐ ਕਰ ਅੱਗਾ ਹੀ ਯਾਰ ਲੈ ਮੱਟੇ। ਓਏ ਤੰਬੂਆ, ਹਾਏ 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 ਹਾਏ, ਸਾਰਾ ਕੁਛ ਹੀ ਲਾ ਲਈਏ ਮਟਿਆਰ ਦਾ, ਸਾਰਾ ਕੁਛ ਹੀ ਲਾ ਲਈਏ। ਆ ਲਾ ਲੈ ਤੰਬੂਆ, ਲਾ ਲੈ ਛੱਪੋ ਛੱਡੇ, ਲਾ ਲੈ ਤੰਬੂਆ, ਲਾ ਲੈ। ਆ ਲੈ ਚੱਕ ਲੈ ਤੰਬੂਆ। 60,000 ਦਾ ਮਾਲ ਏ, ਰੱਖ ਦੇ ਰੱਖ ਦੇ ਲਾ ਦੇ।
ਯਾਰ ਚਾਬੀ ਕਿਹੜੇ ਗੰਦੇ ਦੀ ਟਿਕ ਗਈ ਭੈਣ ਦਿਆ ਨਕੜਿਆ।
ਚੱਲੀਏ, ਮੈਂ ਤਾਂ ਕਹਿੰਦਾ ਹੋ ਗਿਆ, ਤੂੰ ਨਾ ਕਮਾ ਸਾਰੀਆਂ ਚੱਕਣੀਆਂ ਤੰਬੂਆ, ਆ ਜਾ।
ਖੜ ਜਾ ਭੈਣ ਦਿਆ ਨਕੜਿਆ।
ਉਹ ਵੀ ਯਾਦ ਨਾ ਜਾਵੇ ਪੈਣ ਪਿਆ।
ਓਏ ਆ ਚੱਪਲਾਂ ਨੇ ਵੀ ਦੋ ਜੋੜੇ ਲੈ ਚੱਲੀਏ, ਕਿਹੜਾ ਨੰਗੇ ਪੈਰੀ ਤੁਰਿਆ ਫਿਰਦਾ ਭੈਣ ਦਿਆ ਯਾਰ।
ਤੇਰੀ ਭੈਣ ਦੀ ਲੁੱਟੇ ਵਾਲਾ ਵਾਲਾ ਵਾਲਾ, ਆਪਾਂ ਤਾਂ ਪੈਣ ਦੇ ਯਾਰ ਚੱਪਲਾਂ ਤੱਕ ਨਹੀਂ ਛੱਡੀਆਂ, ਸੋਨਾ ਲੈ ਗਏ ਸਾਰਾ, ਲੁੱਟ ਗਏ ਬੀਬਾ।
ਤੌਲੀਆ ਵੀ ਲੈ ਚੱਲੀਏ ਬਸ। ਚੱਲ ਆਇਆ ਆਇਆ।
ਆ ਜਾ ਆ ਜਾ ਆ ਜਾ ਆ ਜਾ ਆਪੂ ਤੰਬੂਆ ਮਰਵਾਵੇਂਗਾ।
ਹਾਂ ਹਾਂ ਹਾਂ, ਬਸ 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 ਬਸ। ਬਣ ਕੀ ਗੱਲ
ਬਣ ਗਈ ਨੇ, ਬਣ ਗਈ ਗੱਲ।
ਉਹ ਇੱਧਰ ਆ ਜਾ ਭੈਣ ਦਿਆ ਨਕੜਿਆ, ਇੱਧਰ ਲੰਘ ਜਾਂਗੇ ਪਿੰਡ ਦੇ ਬਾਹਰ।
ਹੈਂ, ਬਾਹਰ ਕਿਵੇਂ ਖੁੱਲਾ ਪਿਆ ਅੱਜ? ਬਾਹਰ ਤਾਂ ਕਦੇ ਖੁੱਲਾ ਰਿਹਾ ਹੀ ਨਹੀਂ, ਬਾਹਰ ਤਾਂ ਕਦੇ ਖੁੱਲਾ ਰਿਹਾ ਹੀ ਨਹੀਂ, ਬਾਹਰ ਅੱਜ ਕਿਵੇਂ ਖੁੱਲਾ ਰਹਿ ਗਿਆ? ਸਾਰੇ ਬਾਹਰ ਖੁੱਲੇ ਪਏ ਆ ਯਾਰ। ਕਰਦੀਆਂ ਕੀ ਆ ਇਹ? ਉਹ ਐਂ ਬਾਹਰ ਕਿਵੇਂ ਖੋਲ ਰੱਖਿਆ ਅੱਜ ਸਾਰੇ? ਮੈਂ ਸਮਝ ਨਹੀਂ ਆ ਰਿਹਾ। ਅਮਨ, ਉਹ ਅਮਨ, ਕਿੱਥੇ ਆ? ਹੈਂ, ਆ ਕੀ ਹੋਇਆ ਪਿਆ? ਸਾਰਾ ਕੁਝ ਹੀ ਖੁੱਲਾ। ਓਏ ਅਮਨੇ, ਓਏ ਅਮਨ, ਓਏ ਅਮਨ, ਅਮਨਿਆ।
ਕੌਣ?
ਮੈਂ ਆ, ਹੋਰ ਕੌਣ?
ਤੁਸੀਂ?
ਕੀ ਹੋਇਆ ਤੈਨੂੰ?
ਕੀ ਹੋਇਆ?
ਸਿਰ ਦੁਖਿਆ। ਤੁਸੀਂ ਕਦੋਂ ਆਏ?
ਹੁਣ ਆ ਕੇ ਖੜਾ, ਸਾਰਾ ਕੁਝ ਖੁੱਲਾ ਪਿਆ, ਕੀ ਹੋਇਆ?
ਪਤਾ ਨਹੀਂ, ਦੋ ਜੋਗੀ ਜੇ ਆਏ ਸੀਗੇ, ਮੈਂ ਉਹਨਾਂ ਨੂੰ ਸਾਰਾ ਦੱਸ ਬੈਠੀ। ਉਹਨਾਂ ਨੇ ਭਭੂਤੀ ਦਿੱਤੀ ਵੀ ਚੱਲ ਨਸ਼ੇ ਨੁਸ਼ੇ ਛੱਡ ਦੂਗਾ। ਪਤਾ ਨਹੀਂ, ਮੈਂ ਭਭੂਤੀ ਜੀ ਖਾਈ, ਸਿਰ ਜਾ ਦੁਖਣ ਲੱਗ ਗਿਆ ਮੇਰਾ।
ਲੈ ਲਈ ਭਬੂਤੀ?
ਪਤਾ ਨੀ ਕੀ ਹੋ ਗਿਆ।
ਲੈ ਲਈ ਭਬੂਤੀ ਮੈਨੂੰ ਲੱਗਦਾ। ਆ ਆ ਤੇਰੀ ਆ ਦੇਤੀ ਭਬੂਤੀ।
ਮੇਰਾ ਹਾਰ, ਮੇਰਾ ਹਾਰ ਕਿੱਥੇ ਗਿਆ?
ਸਾਰਾ ਹੁਣ ਛਾਪਾਂ
ਹਾਏ।
ਕੀ ਤੂੰ ਤਾਂ ਜਮਾਂ ਪੱਟ ਤੇ ਕਮਾਲ ਹੋ ਗਈ ਤੇਰੇ ਵਾਲੀ।
ਮੈਨੂੰ ਤਾਂ ਐ ਸੀ, ਮੈਂ ਕਿਹਾ ਚੱਲ ਵੀ ਨਸ਼ੇ ਨੁਸ਼ੇ ਛੱਡ ਦੋਗੇ ਤੁਸੀਂ।
ਛਡਾ ਤੇ ਨਸ਼ੇ?
ਮੈਨੂੰ ਕੀ ਪਤਾ ਸੀ।
ਮੈਂ ਤਾਂ ਵੱਧ ਤੋਂ ਵੱਧ 500 ਦਾ ਕਰਦਾ ਨਸ਼ਾ, ਤੇ 2.5-3 ਲੱਖ ਨੂੰ ਮਾਂ ਤੇ ਹੁਣ।
ਮੈਨੂੰ ਕਿਹੜਾ ਪਤਾ ਸੀਗਾ।
ਵੱਡੀਆਂ ਸਿਆਣੀਆਂ, ਕਿੰਨੀ ਵਾਰੀ ਆਖਿਆ ਵੀ ਅਣਜਾਣ ਲੋਕਾਂ ਨੂੰ ਘਰੇ ਨਾ ਵੜਨ ਦਿਆ ਕਰੋ, ਸਮਝ ਨਹੀਂ ਆਉਂਦੀ ਮੈਨੂੰ ਤੇਰੀ। ਸਾਰਾ ਘਰ ਪੱਟ ਕੇ ਰੱਖਤਾ ਮਾਂ ਤੇ, ਸਾਰਾ ਕੁਝ ਤੇ ਲੈ ਗਈ ਚੱਕ ਕੇ। ਓਹੋ, ਕੀ ਕਰਾਂ ਤੁਹਾਡਾ, ਸਮਝੋ ਬਾਹਰ ਆ ਕਹਾਣੀ। ਕਿੰਨਾ ਸਮਝਾਉਣਾ ਵੀ ਤੂੰ ਪੜ੍ਹੀ ਲਿਖੀ ਆਂ, ਵੀ ਅਣਜਾਣ ਲੋਕਾਂ ਨੂੰ ਘਰੇ ਨਾ ਵੜਨ ਦਿਆ ਕਰ।
ਮੈਨੂੰ ਕਿਹੜਾ ਪਤਾ ਸੀਗਾ, ਮੈਂ ਤਾਂ ਚੰਗੀ ਚੰਗੀ ਕਰਦੀ ਸੀ।
ਤੇ ਤੈਨੂੰ ਕਿੰਨੀ ਵਾਰੀ ਕਿਹਾ ਮੈਂ, ਸਮਝਾਇਆ ਸੀ ਨਾ ਵੀ ਅਣਜਾਣ ਬੰਦੇ ਨੂੰ ਕਦੇ ਘਰੇ ਨਾ ਵੜਨ ਦਿਓ। ਤੂੰ ਉਹਨਾਂ ਨੂੰ ਅੰਦਰ ਲੈ ਆਈ, ਅੰਦਰ ਲੈ ਆਈ ਸੀ ਤਾਂ ਹੀ ਫਿਰ ਉਹਨਾਂ ਨੇ ਮੰਜਿਆ। ਵੱਡੀਆਂ ਸਿਆਣੀਆਂ।